ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਹਾਡੇ ਵਾਰਡ ਤੋਂ ਜੋ ਕੰਮ ਸ਼ੁਰੂ ਹੋਇਆ 3 ਸਾਲ ਬਾਅਦ ਲੱਗਦਾ?
4 ਸਾਲ ਬਾਅਦ ਜੀ।
ਕੀ ਕਹਿਣਾ ਚਾਹੋਗੇ?
ਠੀਕ ਹੈ ਜੀ, ਅਸੀਂ ਠੇਕੇਦਾਰ ਨੂੰ ਇਹੀ ਕਹਿੰਦੇ ਆ ਵੀ ਆਪਦਾ ਜਿਹੜਾ ਕੰਮ ਹੈ, ਜਿਹਦਾ ਤੁਸੀਂ ਟੈਂਡਰ ਲਿਆ, ਉਹਨੂੰ ਪੂਰੀ ਤਹਿ ਦਿਲੋਂ ਇਮਾਨਦਾਰੀ ਨਾਲ ਕੰਮ ਕਰੋ। ਕੋਈ ਕਿਸੇ ਨੂੰ 10 ਪੈਸੇ ਦੇਣ ਦੀ ਲੋੜ ਨਹੀਂ। ਸਰਕਾਰ ਵੀ ਕਹਿੰਦੀ ਆ ਇਮਾਨਦਾਰੀ ਨਾਲ ਕਰੋ, ਮੈਂ ਵੀ ਕਹਿੰਦਾ ਇਮਾਨਦਾਰੀ ਨਾਲ ਕਰੋ, ਵਧੀਆ ਕੰਮ ਕਰੋ ਵੀ ਲੋਕ ਯਾਦ ਕਰਨ ਵੀ ਠੀਕ ਕੰਮ ਕਰਿਆ ਠੇਕੇਦਾਰ ਨੇ। ਅਸੀਂ ਉਹਦਾ ਠੇਕੇਦਾਰ ਨੂੰ ਫੋਨ ਕਰਕੇ ਕਿਹਾ ਵੀ ਮੈਂ ਖੁਦ ਕਿਹਾ ਉਹਨੂੰ ਵੀ ਮੈਂ ਤੇਰਾ ਸਾਥ ਦਊਂਗਾ, ਮੇਰੇ ਵਾਰਡ ਦਾ ਕੰਮ ਹੈ, ਮੇਰੀ ਪ੍ਰੇਮ ਬਸਤੀ ਦਾ ਪਹਿਲਾ ਕੰਮ ਹੈ, ਇਸ ਕਰਕੇ ਵੀ ਮੈਂ ਤੁਹਾਡਾ ਪੂਰਾ ਫੁੱਲ ਸਾਥ ਦਊਂਗਾ, ਤੁਸੀਂ ਇਹਨੂੰ ਕੰਮ ਨੂੰ ਬਹੁਤ ਵਧੀਆ ਕਰੋ।
ਸਰ, ਜਿਹੜਾ ਡੀਸੀ ਦਾ ਕੋਠੀਵਾਲ ਵਾਲਾ ਰੋਡ ਹੈ, ਉਸ ਦਾ ਕਦੋਂ ਕੰਮ ਸ਼ੁਰੂ ਹੋ ਜਾਏਗਾ?
ਦੇਖੋ ਜੀ, ਕੱਲ ਡੀਸੀ ਸਾਹਿਬ ਨੇ ਕਿਹਾ ਹੈ ਵੀ ਉਹਨੂੰ ਵੀ ਬਹੁਤ ਜਲਦੀ ਅਸੀਂ ਸ਼ੁਰੂ ਕਰਾਂਗੇ। ਹੁਣ ਕਦ ਕਰਦੇ ਨੇ ਕਿ ਸਾਨੂੰ ਦੁਬਾਰਾ ਸੰਘਰਸ਼ ਕਰਨਾ ਪੈਂਦਾ ਹੈ, ਇਹ ਸਰਕਾਰ ਤੇ ਪ੍ਰਸ਼ਾਸਨ ਦੀ ਆਪਦੀ ਮਰਜ਼ੀ ਹੈ ਜੀ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਜੋ ਕਾਫੀ ਲੰਮੇ ਸਮੇਂ ਬਾਅਦ ਸੰਗਰੂਰ ਸ਼ਹਿਰ ਦੇ ਕੰਮ ਸ਼ੁਰੂ ਹੋਣ ਲੱਗੇ?
ਦੇਖੋ, ਅੱਜ ਗੁਰਪੁਰਬ ਦਾ ਪਵਿੱਤਰ ਦਿਹਾੜਾ, ਬਾਬੇ ਨਾਨਕ ਜੀ ਦਾ ਜਨਮ ਦਿਹਾੜਾ, ਜਗਤ ਗੁਰੂ, ਉਹਨਾਂ ਨੇ ਬੜੀ ਕਿਰਪਾ ਕਰੀ ਆ ਸਾਡੇ ਤੇ। ਅਸੀਂ ਘੱਟੋ ਘੱਟ 3 ਮਹੀਨਿਆਂ ਤੋਂ ਅਸੀਂ ਦਫ਼ਤਰਾਂ ਦੇ ਚੱਕਰ ਮਾਰ ਰਹੇ ਸੀਗੇ, ਲੀਡਰਸ਼ਿਪ ਨਾਲ ਲੜ ਰਹੇ ਸੀਗੇ ਵੀ ਸਾਡੇ ਜਿਹੜੇ ਕੰਮ ਸ਼ੁਰੂ ਕਰਵਾਏ ਜਾਣ। ਸੋ ਜਗਤ ਗੁਰੂ ਬਾਬਾ ਨਾਨਕ ਜੀ ਦੀ ਬੜੀ ਕਿਰਪਾ ਹੋਈ ਆ ਕਿ ਅੱਜ ਇਹ ਕੰਮ ਸਟਾਰਟ ਸ਼ੁਰੂ ਹੋ ਗਿਆ। ਹੌਲੀ ਹੌਲੀ ਅਸੀਂ ਬਾਕੀ ਵੀ ਕੰਮ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਜੀ, ਕੀ ਕਹੋਗੇ, ਕਾਫੀ ਟਾਈਮ ਬਾਅਦ ਤੁਹਾਡੀ ਮਿਹਨਤ ਨੂੰ ਬੂਰ ਪੈਣ ਲੱਗਿਆ ਜੀ?
ਪਹਿਲਾਂ ਤਾਂ ਮੈਂ ਗੁਰਪੁਰਬ ਦੀਆਂ ਵਧਾਈਆਂ ਦਿੰਦਾ ਸਾਰੇ ਦੇਸ਼ ਵਿਦੇਸ਼ ਵਸਦੇ ਪੰਜਾਬੀਆਂ ਨੂੰ ਕਿ ਬਾਬੇ ਨਾਨਕ ਨੇ ਅੱਜ ਸਾਡੇ ਤੇ ਕਿਰਪਾ ਕਰਤੀ, ਬਹੁਤ ਵਧੀਆ ਕੰਮ ਹੋਇਆ ਹੈ। ਜਿਹੜਾ 4-5 ਸਾਲ ਤੋਂ ਡੀਸੀ ਰੋਡ ਦਫ਼ਤਰ ਕੰਮ ਸੜਕ ਦਾ ਲਟਕਿਆ ਹੋਇਆ ਸੀ, ਅੱਜ ਉਹਨੂੰ ਸਾਡੇ ਸੰਘਰਸ਼ ਕਰਕੇ ਅੱਜ ਉਸ ਨੂੰ ਬੂਰ ਪੈਣ ਜਾ ਰਿਹਾ। ਅੱਜ ਅਸੀਂ ਉਹਦਾ ਕੰਮ ਸ਼ੁਰੂ, ਕੋਲ ਖੜ ਕੇ ਕੰਮ ਸ਼ੁਰੂ ਕਰਾਇਆ ਹੈ ਤੇ ਇਸ ਕਰਕੇ ਅੱਜ ਬਹੁਤ ਹੀ ਵਧੀਆ ਦਿਨ ਹੈ, ਭਾਗਾਂ ਵਾਲਾ ਦਿਨ ਹੈ ਤੇ ਬੜੇ ਹੀ ਸੰਘਰਸ਼ ਕਰਕੇ ਅਸੀਂ ਡੀਸੀ ਸਾਹਿਬ ਨੂੰ ਮਿਲ ਕੇ, ਏਡੀ ਸਾਹਿਬ ਨੂੰ ਮਿਲ ਕੇ, ਸਾਰੇ ਹੋਰ ਉੱਚ ਅਧਿਕਾਰੀਆਂ ਨੂੰ ਮਿਲ ਕੇ ਅਸੀਂ ਇਹ ਬੜੇ ਜ਼ੋਰ ਸ਼ੋਰ ਨਾਲ ਅੱਜ ਕੰਮ ਸ਼ੁਰੂ ਕਰਾ ਰਹੇ ਹਾਂ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਅੱਜ ਜੋ ਵਰਕ ਆਰਡਰ ਹੋਏ ਹੋਏ ਸੀ, ਕੰਮ ਰੁਕੇ ਹੋਏ ਸੀ, ਅੱਜ ਸਟਾਰਟ ਹੋਏ ਨੇ ਸੰਗਰੂਰ ਵਿੱਚ?
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਦਿਹਾੜੇ ਦੀ ਲੱਖ ਲੱਖ ਵਧਾਈ। ਤੇ ਮੈਂ ਦੱਸਣਾ ਚਾਹੁੰਦਾ, ਇਹ ਕੰਮ 2-3 ਮਹੀਨਿਆਂ ਤੋਂ ਬਹੁਤ ਰੋਕੇ ਗਏ ਸੀ, ਰੁਕੇ ਨਹੀਂ, ਰੋਕੇ ਗਏ ਸੀ ਜਾਣ ਬੁੱਝ ਕੇ, ਤੇ ਉਹਦੇ ਲਈ ਅਸੀਂ ਸੰਘਰਸ਼ ਕਰੇ। ਉਹਦੇ 'ਚ ਮਸਲਾ ਇਹ ਸੀ ਵੀ ਕੋਈ ਕਮਿਸ਼ਨ ਐਡਵਾਂਸ ਦਾ ਮਸਲਾ ਸੀ, ਹੋਰ ਕਈ ਘਪਲੇ ਦੀਆਂ ਗੱਲਾਂ ਪਤਾ ਲੱਗ ਰਹੀਆਂ ਸੀ।
ਅਸੀਂ 10 ਐਮਸੀ ਸਾਹਿਬਾਨ ਨੇ, ਜੋ 8 ਐਮਸੀ ਸਾਹਿਬਾਨ ਨੇ ਆਪ ਪਾਰਟੀ ਤੋਂ ਸੀਗੇ, ਉਹਨਾਂ ਨੇ ਪਾਰਟੀ ਤੋਂ ਅਸਤੀਫਾ ਦਿੱਤਾ, ਅਹੁਦਿਆਂ ਤੋਂ। ਸੰਘਰਸ਼ ਲੜ ਰਹੇ ਸੀ ਅਸੀਂ ਇਹ ਵੀ ਸ਼ਹਿਰ ਦੇ ਵਿਕਾਸ ਦੇ ਕੰਮ ਨਾ ਰੋਕੇ ਜਾਣ, ਹੋਰ ਰਾਜਨੀਤੀ ਜਿਹੜੀ ਕਰਨੀ ਹੈ ਕਰੀ ਜੋ, ਪਰ ਵਿਕਾਸ ਕੰਮ ਜਾਰੀ ਰਹਿਣ। ਇਸੇ ਲਈ ਅਸੀਂ ਤੇ ਮੈਂ ਤੇ ਵਿਜੇ ਲੰਕੇਸ਼ ਨੇ ਬਿਨਾਂ ਸ਼ਰਤ ਸਮਰਥਨ ਦਿੱਤਾ ਸੀ ਪ੍ਰਧਾਨ ਬਣਾਉਣ ਲਈ। ਪਰ ਸਾਡੇ ਪ੍ਰਧਾਨ ਜੀ ਦਾ ਇਹ ਪੋਜੀਸ਼ਨ ਸੀ ਵੀ ਜਿੱਥੇ ਕੰਮ ਚੱਲਦਾ ਸੀ, ਕਿਸੇ ਦੇ ਵਾਰਡ 'ਚ ਜੇ ਫੋਗ ਮਸ਼ੀਨ ਜਾਂ ਸੀਵਰ ਵਾਲੀ ਮਸ਼ੀਨ ਜਾਂਦੀ ਸੀ, ਉਹ ਵਾਪਸ ਬੁਲਾ ਲੈਂਦੇ ਸੀ। ਅਸੀਂ ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ, ਹੋਰ ਪ੍ਰਸ਼ਾਸਨ ਦੇ ਧਿਆਨ 'ਚ ਦੇ ਦੇ ਕੇ ਕੰਮ ਕਰਾਉਂਦੇ ਤੇ ਪ੍ਰਧਾਨ ਜੀ ਕੰਮ ਰੋਕਣ 'ਚ ਲੱਗੇ ਹੋਏ ਸੀ। ਤੇ ਅੱਜ ਸਰ ਬਾਬਾ ਜੀ ਦੇ ਦਿਹਾੜੇ ਤੇ ਮੈਂ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ ਵੀ ਪ੍ਰੇਮ ਬਸਤੀ ਰੋਡ, ਡੀਸੀ ਰੋਡ ਜੋ ਦਫ਼ਤਰ ਵਾਲੀ ਰੋਡ ਹੈ, ਉਹਦਾ ਕੰਮ ਸ਼ੁਰੂ ਹੋ ਗਿਆ ਤੇ ਉਹਦੇ ਨਾਲ ਹੀ ਹੋਰ ਕਈ ਰੋਡਾਂ ਦੇ ਵਰਕ ਆਰਡਰ ਹੋਏ ਵੇ ਸੀ, ਹੁਣ ਉਹ ਸਾਰੇ ਕੰਮ ਹੋਣਗੇ। ਤੇ ਮੈਂ ਆਪਣੇ ਨਾਲ ਦੇ ਕੌਂਸਲਰਾਂ ਨੂੰ ਵਧਾਈ ਦਿੰਦਾ ਵੀ ਸਾਡੇ ਸੰਘਰਸ਼ ਦੀ ਜਿੱਤ ਹੋਈ ਹੈ। ਤੇ ਇੱਕ ਮੈਂ ਹੋਰ ਨਾਲ ਕਹਿਣਾ ਚਾਹੁੰਦਾ ਪ੍ਰਧਾਨ ਜੀ ਨੂੰ ਵੀ ਪ੍ਰਧਾਨ ਜੀ, ਕੰਮ ਰੋਕਣ ਦਾ ਜਾਂ ਤੁਸੀਂ ਜਿਹੜਾ ਸੁਨੇਹਾ ਕੋਈ ਹੋਰ, ਮੈਨੂੰ ਐਮਸੀ ਸਾਹਿਬਾਨ ਨੇ ਦੱਸਿਆ ਵੀ ਅਸੀਂ ਪਰਚੇ ਦਰਜ ਕਰਾ ਦਾਂਗੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਦੋਂ ਮੈਂ ਪ੍ਰਧਾਨ ਸੀ, ਕਾਂਗਰਸ ਸਰਕਾਰ ਸੀ, ਉਦੋਂ ਵੀ ਮੇਰੇ ਤੇ ਪਰਚਾ ਹੋਇਆ। ਅਸੀਂ ਸ਼ਹਿਰ ਦੇ ਵਿਕਾਸ ਲਈ ਕੋਈ ਪਰਚੇ ਕਰਾਉਣੇ ਪਏ, ਕੋਈ ਹੋਰ ਸੰਘਰਸ਼ ਕਰਨਾ ਪਿਆ, ਅਸੀਂ ਕੰਮ ਕਰਾਉਣ ਲਈ ਦਿਨ ਰਾਤ ਇੱਕ ਕਰਾਂਗੇ ਤੇ ਸੰਘਰਸ਼ ਜੇ ਕੋਈ ਸਾਨੂੰ ਲੋੜ ਪਈ ਇਸੇ ਤਰ੍ਹਾਂ ਹੀ ਜਾਰੀ ਰਹੂਗਾ। ਤੇ ਵਿਕਾਸ ਦੇ ਕੰਮ ਜੋ ਸ਼ਹਿਰ 'ਚ ਸੀਵਰੇਜ ਸਫਾਈ ਦਾ ਬੁਰਾ ਹਾਲ ਹੈ, ਉਹਦਾ ਪ੍ਰੋਪਰ ਢੰਗ ਨਾਲ ਜਿੰਨੀ ਦੇਰ ਸੀਵਰੇਜ ਦੀ ਸਫਾਈ ਚਾਲੂ ਨਹੀਂ ਹੁੰਦੀ, ਓਵਰ ਉਹ ਬੰਦ ਨਹੀਂ ਹੁੰਦਾ ਜੋ ਪਾਣੀ ਬਾਹਰ ਨਿਕਲਦਾ, ਉਨੀ ਦੇਰ ਅਸੀਂ ਆਪਦਾ ਸੰਘਰਸ਼ ਜਾਰੀ ਰੱਖਾਂਗੇ। ਤੇ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਆ ਵੀ ਹੋਰ ਵੀ ਬਹੁਤ ਕੰਮਾਂ ਦੇ ਵਰਕ ਆਰਡਰ ਹੋਏ ਵੇ ਆ, ਉਹ ਵੀ ਰੋਕੇ ਪਏ ਨੇ। ਤੇ ਅਸੀਂ ਧੰਨਵਾਦ ਕਰਦੇ ਹਾਂ ਡੀਸੀ ਸਾਹਿਬ ਦਾ ਤੇ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਵਿੱਚ ਪੈ ਕੇ ਆਪਦੇ ਆਫੀਸਰ ਰੈਂਕ ਦੀ ਸਹੀ ਵਰਤੋਂ ਕਰਦੇ ਹੋਏ ਸ਼ਹਿਰ ਵਾਸੀਆਂ ਦੀਆਂ ਸਮੱਸਿਆਵਾਂ ਦਾ ਹੱਲ ਕਰਾਉਣ ਲਈ ਅੱਜ ਪਹਿਲਾ ਕੰਮ ਸ਼ੁਰੂ ਹੋਇਆ, ਜੋ ਬਹੁਤ ਦੇਰ ਤੋਂ ਇਹ ਲਟਕੇ ਹੋਏ ਸੀ ਕੰਮ, ਤੇ ਅੱਜ ਹੋਣ ਤੇ ਮੈਂ ਲੱਖ ਲੱਖ ਵਧਾਈ ਦਿੰਦਾ ਸਭ ਨੂੰ, ਆਪਣੇ ਐਮਸੀ ਸਾਹਿਬਾਨ ਨੂੰ ਤੇ ਹੋਰ ਜਿਹੜੇ ਐਮਐਲਏ ਜਾਂ ਕਿਸੇ ਨੇ, ਮੰਤਰੀ ਸਾਹਿਬਾਨ ਜਾਂ ਕਿਸੇ ਨੇ ਵੀ। ਮੈਂ ਠੀਕ ਹੈ, ਸਾਡੀ ਇੱਥੇ ਰਾਜਨੀਤੀ ਸੰਗਰੂਰ ਦੀ ਚ ਹੋ ਰਿਹਾ ਉਥਲ ਪੁਥਲ, ਪ੍ਰਧਾਨ ਨਵਾਂ ਆਉਣ ਕਰਕੇ ਬਹੁਤ ਕੰਮ ਰੁਕੇ ਪਏ ਆ ਤੇ ਉਹਨੇ ਮਤਲਬ ਰੋਕਣ 'ਚ ਹੀ ਮੈਨੂੰ ਤਾਂ ਜੋ ਅਸੀਂ ਪਤਾ ਲੱਗਿਆ ਸਾਨੂੰ ਵੀ ਉਹਨੇ ਤਾਂ ਕੰਮ ਰੋਕਣ 'ਚ ਹੀ ਜ਼ੋਰ ਲਾਇਆ ਪਿਆ। ਈਵਨ ਕਿ ਇੱਕ ਦੋ ਚਾਰ ਸਾਡੇ ਐਮਸੀਆਂ ਦੇ ਵਾਰਡ ਲਈ ਤਾਂ ਸਪੈਸ਼ਲ ਕਿਹਾ ਪਿਆ ਦੋ ਚਾਰ ਕੀ ਹੈ, 10 ਐਮਸੀਆਂ ਦੇ ਵੀ ਇਹਨਾਂ ਦੇ ਵਾਰਡ 'ਚ ਕੋਈ ਸਫਾਈ ਨਹੀਂ ਹੋਣੀ ਚਾਹੀਦੀ, ਕੋਈ ਸੀਵਰ ਦਾ ਕੰਮ ਨਹੀਂ ਹੋਣਾ ਚਾਹੀਦਾ, ਕੋਈ ਲਾਈਟਾਂ ਦਾ ਨਹੀਂ ਹੋਣਾ ਚਾਹੀਦਾ। ਬਹੁਤ ਬਸ ਤੁਹਾਨੂੰ ਦੱਸਦਾ ਵੀ ਤਾਂ ਅਸੀਂ ਸੰਘਰਸ਼ ਤੇ ਲੱਗਿਆ ਵੀ ਵਿਕਾਸ ਨਾਲ ਸਾਡਾ ਕੋਈ ਸਮਝੌਤਾ ਨਹੀਂ ਹੈ ਤੇ ਅਸੀਂ ਵਿਕਾਸ ਲਈ ਹੋਈ ਪ੍ਰਧਾਨ ਨੂੰ ਵੋਟਾਂ ਪਾਈਆਂ ਸੀ ਬਿਨਾਂ ਸ਼ਰਤ, ਤੇ ਜੇ ਉਹਦੇ 'ਚ ਅੜਿੱਕਾ ਅੜਾਇਆ ਜਾਊ ਤਾਂ ਅਸੀਂ ਹਰ ਤਰ੍ਹਾਂ ਦਾ ਸੰਘਰਸ਼ ਲੜਾਂਗੇ ਤੇ ਸ਼ਹਿਰ ਵਾਸੀਆਂ ਨੂੰ ਵਧਾਈਆਂ ਦਿੰਦਾ ਹੋਇਆ ਧੰਨਵਾਦ ਕਰਦਾ।